ਅੱਜ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਦਿੱਲੀ ਤੋਂ 170 ਯਾਤਰੀਆਂ ਨੂੰ ਵੀਜ਼ਾ ਮਿਲਿਆ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਔਰ ਜਨਰਲ ਸੈਕਟਰੀ ਸਰਦਾਰ ਜਗਦੀਪ ਸਿੰਘ ਕਾਹਲੋਂ ਦੇ ਪ੍ਰਯਾਸਾਂ ਦੇ ਨਾਲ ਮਾਨਨੀय ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੇ ਔਰ ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇਸ ਜੱਥੇ ਨੂੰ ਜਾਣ ਦੀ ਅਨੁਮਤੀ ਦਿੱਤੀ, ਕਿਉਂਕਿ ਆਫਟਰ ਇਹ ਸੰਦੂਰ ਆਪਰੇਸ਼ਨ ਤੋਂ ਬਾਅਦ ਦੋਨਾਂ ਦੇਸ਼ਾਂ ਦੇ ਬਾਰਡਰ ਬੰਦ ਹੈਗੇ ਸੀ ਤੇ ਪਹਿਲਾ ਜੱਥਾ ਜਾ ਰਿਹਾ ਹੈਗਾ। ਅਸੀਂ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਭਾਰਤ ਸਰਕਾਰਾਂ ਨੇ ਸਿੱਖਾਂ ਦੀ ਔਰ ਗੁਰੂ ਨਾਨਕ ਨਾਮ ਲੇਵਾ ਦੀ ਆਸਥਾ ਨੂੰ ਮੁੱਖ ਰੱਖਦੇ ਹੋਏ ਇਹ ਅਨੁਮਤੀ ਦਿੱਤੀ ਹੈਗੀ। ਤਕਰੀਬਨ 2100 ਲੋਕਾਂ ਨੂੰ ਵੀਜ਼ਾ ਮਿਲਿਆ ਹੈਗਾ। ਇਹ ਕੱਲ੍ਹ ਸਾਰੇ ਵਾਘਾ ਬਾਰਡਰ ਦੇ ਰਾਹੀਂ ਆਪਣਾ ਪਾਕਿਸਤਾਨ ਹੀ ਦਾਖਲ ਹੋਣਗੇ ਔਰ ਸ਼ਾਮ ਨੂੰ ਇਹ ਸਾਰੇ ਯਾਤਰੀ ਨਨਕਾਣਾ ਸਾਹਿਬ ਪਹੁੰਚਣਗੇ। 5 ਤਰੀਕ ਨੂੰ ਪ੍ਰਕਾਸ਼ ਪੁਰਬ ਦਾ ਪ੍ਰੋਗਰਾਮ ਹੈ, ਸਾਰਾ ਦਿਨ ਮਨਾਇਆ ਜਾਏਗਾ, ਰਾਤ ਨੂੰ ਭੋਗ ਸਾਹਿਬ ਹੋਣਗੇ। 6 ਤਰੀਕ ਨੂੰ ਅਸੀਂ ਯਾਤਰਾ ਲੈ ਕੇ ਜਾਵਾਂਗੇ ਸੱਚਾ ਸੌਦਾ ਤੇ ਪੰਜਾ ਸਾਹਿਬ, ਉਸ ਤੋਂ ਬਾਅਦ ਕਰਤਾਰਪੁਰ ਸਾਹਿਬ, ਫਿਰ ਵਾਪਸ ਜਿਹੜੀ ਹੈਗੀ ਹੈ ਅਸੀਂ ਲਾਹੌਰ ਆਵਾਂਗੇ ਤੇ 13 ਤਰੀਕ ਨੂੰ ਇਹ ਵਾਪਸ ਆਵਾਂਗੇ, ਕਿਉਂਕਿ ਭਾਰਤ ਸਰਕਾਰ ਨੇ ਪਾਕਿਸਤਾਨ ਸਰਕਾਰ ਨੂੰ ਲਿਖਿਆ ਸੀ ਕਿ 3 ਤਰੀਕ ਤੋਂ 12 ਤਰੀਕ ਤੱਕ ਜੱਥਾ ਜਾਣਾ ਚਾਹੀਦਾ ਹੈ, ਕਿਉਂਕਿ 3 ਤਰੀਕ ਨੂੰ ਅਖੰਡ ਪਾਠ ਸਾਹਿਬ ਰੱਖਣੇ ਹੈਗੇ ਨੇ। ਪਰ ਪਾਕਿਸਤਾਨ ਨੇ ਜਿਹੜੀ ਅਨੁਮਤੀ ਦਿੱਤੀ ਉਹ 4 ਤਰੀਕ ਦਿੱਤੀ। ਚਲੋ ਕੋਈ ਗੱਲ ਨਹੀਂ, ਫਿਰ ਵੀ ਯਾਤਰਾ ਹੈ, ਸੁਖਾਵੀਂ ਹੋਵੇ, ਸੁੱਖ ਨਾਲ ਅਸੀਂ ਜਾ ਸਕੀਏ ਤੇ ਆਪਣੇ ਇਸ ਯਾਤਰਾ ਦੇ ਦੌਰਾਨ ਦੋਨਾਂ ਦੇਸ਼ਾਂ ਦੇ ਵਿੱਚ ਸ਼ਾਂਤੀ ਦੇ ਲਈ ਅਸੀਂ ਅਰਦਾਸ ਕਰਾਂਗੇ ਗੁਰੂ ਨਾਨਕ ਦੇਵ ਦੇ ਚਰਨਾਂ ਦੇ ਵਿੱਚ।
ਪਹਿਲਾਂ ਇਹ ਜਿਹੜਾ ਜੱਥਾ ਵਾ, ਇਹ 2 ਤਰੀਕ ਨੂੰ ਜਾਣਾ ਸੀਗਾ ਤੇ ਹੁਣ ਇਹ 3 ਤਰੀਕ ਨੂੰ।
ਨਹੀਂ, 3 ਤਰੀਕ ਨੂੰ ਜਾਣਾ ਸੀ ਬਾਰਡਰ ਤੋਂ, ਦਿੱਲੀ ਤੋਂ 2 ਤਰੀਕ ਜਾਣਾ ਸੀ, ਲੇਕਿਨ ਬਾਰਡਰ 3 ਤਰੀਕ ਨੂੰ ਪਾਸ ਕਰਨਾ ਸੀ, ਪਰ ਪਾਕਿਸਤਾਨ ਨੇ 4 ਤਰੀਕ ਕੀਤੀ ਕਿ ਕੋਈ ਗੱਲ ਨਹੀਂ, ਹੁਣ ਸਰਕਾਰਾਂ ਦਾ ਕੰਮ ਹੈ, ਅਸੀਂ ਜ਼ਿਆਦਾ ਇੰਟਰਫੇਅਰ ਨਹੀਂ ਕਰਦੇ ਉਹਦੇ ਵਿੱਚ।
ਦੇਖੋ, ਬਿਲਕੁਲ ਆਪਰੇਸ਼ਨ ਸਿੰਦੂਰ ਤੋਂ ਬਾਅਦ ਦੋਨਾਂ ਦੇਸ਼ਾਂ ਦੇ ਵਿੱਚ ਤਣਾਅ ਸੀ। ਦੋਨਾਂ ਦੇਸ਼ਾਂ ਦੀ ਤਰਫੋਂ, ਸਰਕਾਰਾਂ ਦੀ ਤਰਫੋਂ ਜੋ ਗਰਮ ਬਿਆਨਬਾਜ਼ੀਆਂ ਹੋ ਰਹੀਆਂ ਜਿਸ ਤਰੀਕੇ ਦੇ ਨਾਲ, ਕਿਉਂਕਿ ਦੇਸ਼ ਦੀ ਸੁਰੱਖਿਆ, ਦੇਸ਼ ਦਾ ਅਸਤਿਤਵ ਜਿਹੜਾ ਉਹ ਸਭ ਤੋਂ ਪਹਿਲੇ ਆ। ਸੋ ਉਹਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ। ਸੋ ਇਸ ਨੂੰ ਮੁੱਖ ਰੱਖਦੇ ਹੋਏ ਜੋ ਜੱਥਾ ਕੈਂਸਲ ਕਰ ਦਿੱਤਾ ਗਿਆ ਸੀ, ਲੇਕਿਨ ਅਸੀਂ ਬੇਨਤੀ ਕੀਤੀ ਹੋਮ ਮਿਨਿਸਟਰ ਸਾਹਿਬ ਨੂੰ, ਚਿੱਠੀਆਂ ਵੀ ਲਿਖੀਆਂ, ਅਸੀਂ ਵਾਰਤਾਲਾਪ ਵੀ ਕੀਤਾ। ਸੋ ਨਤੀਜਤਨ ਇਹ ਹੋਇਆ ਕਿ ਸਰਕਾਰ ਨੇ ਜੋ ਹੈ ਉਹ ਅਲਾਉ ਕੀਤਾ ਔਰ 170 ਸ਼ਰਧਾਲੂਆਂ ਨੇ ਵੀਜ਼ੇ ਦੇ ਲਈ ਅਪਲਾਈ ਕੀਤਾ ਸੀ, ਸਾਡੇ ਕੋਲ ਫਾਰਮ ਆਏ ਸੀ, ਸਾਰੇ ਦੇ ਸਾਰਿਆਂ ਦਾ ਵੀਜ਼ਾ ਲੱਗ ਗਿਆ ਹੈ। ਬਹੁਤ ਸਾਰੇ ਯਾਤਰੂ ਅੰਮ੍ਰਿਤਸਰ ਪਹੁੰਚ ਚੁੱਕੇ ਆ, ਬਾਕੀ ਅੱਜ ਰਵਾਨਗੀ ਹੋ ਰਹੀ ਹੈ ਜਿਹੜੇ ਕਿ ਸ਼ਾਮ ਨੂੰ ਪਹੁੰਚ ਜਾਣਗੇ। ਕੱਲ੍ਹ ਵਾਘਾ ਬਾਰਡਰ ਤੋਂ ਪਾਕਿਸਤਾਨ ਦੇ ਵਿੱਚ ਐਂਟਰੀ ਹੋਏਗੀ। ਸਾਰੇ ਹੀ ਜੋ ਸਾਡੇ ਮੁਕੱਦਸ ਸਥਾਨ ਹੈ, ਗੁਰਦੁਆਰਾ ਪੰਜਾ ਸਾਹਿਬ, ਗੁਰਦੁਆਰਾ ਨਨਕਾਣਾ ਸਾਹਿਬ, ਗੁਰਦੁਆਰਾ ਕਰਤਾਰਪੁਰ ਸਾਹਿਬ, ਚੂਨਾ ਮੰਡੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਸਥਾਨ, ਇਹ ਸਾਰੇ ਸਥਾਨ ਜਿਹੜੇ ਆ, ਇਹਨਾਂ ਸਥਾਨਾਂ ਦੇ ਉੱਤੇ ਸਿੱਖ ਸੰਗਤ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ, ਬੜੇ ਉਤਸ਼ਾਹ ਦੇ ਨਾਲ ਜੋ ਧਾਰਮਿਕ ਉਹਨਾਂ ਦੇ ਅੰਦਰ ਚਾਅ ਹੈ ਕਿ ਇਸ ਜਾਣਾ ਹੈ ਔਰ ਉਹਨਾਂ ਗੁਰਧਾਮਾਂ ਦੇ ਦਰਸ਼ਨ ਕਰਨੇ ਆ। ਸੋ ਇਹ ਦਰਸ਼ਨ ਕਰਕੇ 10 ਦਿਨ ਦੇ ਬਾਅਦ ਸਾਰੀ ਸੰਗਤ ਜਿਹੜੀ ਆ ਵਾਪਸ ਹਿੰਦੁਸਤਾਨ ਲੌਟੇਗੀ। ਸੋ ਜਿੱਥੇ ਮੈਂ ਸਰਕਾਰਾਂ ਦਾ ਧੰਨਵਾਦ ਕਰਦਾ ਹਾਂ, ਉੱਥੇ ਨਾਲ ਹੀ ਪਾਕਿਸਤਾਨ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ। ਪਾਕਿਸਤਾਨ ਦੇ ਲੋਕਾਂ ਦਾ ਵਿਸ਼ੇਸ਼ ਕਰਕੇ ਧੰਨਵਾਦ ਕਰਦਾ ਹਾਂ ਕਿ ਜਦੋਂ ਵੀ ਜਥਾ ਇੱਥੋਂ ਜਾਂਦਾ ਹੈ ਤੇ ਉਹ ਲੋਕ ਬਿਲਕੁਲ ਉਹਨਾਂ ਨੂੰ ਬਹੁਤ ਹੀ ਪਿਆਰ ਕਰਦੇ ਆ, ਕਿਸੇ ਤਰ੍ਹਾਂ ਦਾ ਵੀ ਕੋਈ ਫਰਕ ਨਹੀਂ, ਓਪਰਾਪਣ ਨਹੀਂ ਮਹਿਸੂਸ ਹੋਣ ਦਿੰਦੇ। ਇਹ ਉਹਨਾਂ ਦੀ ਹੌਸਪਿਟੈਲਿਟੀ ਹੈ। ਜਦੋਂ ਵੀ ਜਥੇ ਗਏ ਆ, ਆ ਕੇ ਫੀਡਬੈਕ ਮਿਲੀ ਹੈ ਕਿ ਪਾਕਿਸਤਾਨ ਦੇ ਲੋਕਾਂ ਨੇ ਬਹੁਤ ਹੀ ਚਾਅ ਦੇ ਨਾਲ ਬੜਾ ਨਿੱਘਾ ਸਵਾਗਤ ਕੀਤਾ ਹੈ। ਸੋ ਇਸੇ ਤਰ੍ਹਾਂ ਹੀ ਅਸੀਂ ਸਮਝਦੇ ਹਾਂ ਕਿ ਆਪਸੀ ਮਿਲਵਰਤਨ, ਆਪਸੀ ਭਾਈਚਾਰਾ ਜਿਹੜਾ ਉਹ ਸਟਰੋਂਗ ਹੋਣਾ ਚਾਹੀਦਾ।